ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸਾਡੇ ਪਰਿਵਾਰ ਦੇ ਲਈ ਬਹੁਤ ਘਾਟੇ ਵਾਲਾ ਸੀਗਾ। ਅੱਜ ਤੋਂ 24 ਸਾਲ ਪਹਿਲਾਂ ਵੀ ਤੇ 6 ਸਾਲ ਪਹਿਲਾਂ ਵੀ। 24 ਸਾਲ ਪਹਿਲਾਂ ਮੇਰਾ ਭਰਾ ਸੀਗਾ, ਉਹਦਾ ਕਰੰਟ ਲੱਗ ਕੇ ਉਹਦੀ ਡੈਥ ਹੋ ਗਈ ਸੀ ਤੇ 6 ਸਾਲ ਪਹਿਲਾਂ ਤਾਇਆ ਜੀ ਦੀ ਡੈਥ ਹੋ ਗਈ ਸੀ। ਉਹ ਅਮਰੀਕਾ ਸੀਗੇ, ਜੇ ਕਈ ਵੀਰ ਮੈਨੂੰ ਪੁੱਛਦੇ ਆ ਹਨਾ। ਤੇ ਆਪਾਂ ਉਹਨਾਂ ਦੀ ਯਾਦ ਵਿੱਚ ਅੱਜ ਦੇ ਦਿਨ ਹੀ ਡੈਥ ਹੋਈ ਸੀ ਹਨਾ, ਤੇ ਉਹਨਾਂ ਦੀ ਯਾਦ ਵਿੱਚ ਸਹਿਜ ਪਾਠ ਆਰੰਭ ਕਰਾਉਂਦੇ ਹੁੰਦੇ ਹਾਂ। ਇੱਕ ਉਹਨਾਂ ਦੀ ਯਾਦ ਵਿੱਚ, ਇੱਕ ਆਪਣੀ ਫਸਲ ਦੀ ਵਧੀਆ ਲਈ ਵੀ ਸੀਜ਼ਨ ਸਟਾਰਟ ਹੋਣਾ ਹੁਣ, ਉਹਦੇ ਲਈ ਦੋ ਸਹਿਜ ਪਾਠ ਦੇ ਪਾਠ ਰਖਾਉਂਦੇ ਹੁੰਦੇ ਹਾਂ ਆਪਾਂ। ਤੇ ਅੱਜ ਉਹਨਾਂ ਦੇ ਭੋਗ ਪਏ ਆ ਤੇ ਭੋਗ ਪੈਣ ਦੇ ਇੱਥੇ ਨਾ ਭੋਗ ਸਾਝਰੇ ਹੀ ਪੈ ਜਾਂਦੇ ਆ, 5:45 ਵਜੇ ਨੂੰ ਭੋਗ ਪੈ ਗਏ ਸੀਗੇ, ਦੇਖ ਲਓ ਸਵੇਰ ਦੇ ਹਨਾ, ਇੰਨੀ ਛੇਤੀ ਭੋਗ ਪੈ ਜਾਂਦੇ ਆ। ਤੇ ਅੱਜ ਸੀਗਾ ਹੁਕਮਨਾਮਾ ਸਾਹਿਬ ਵੀ ਬਹੁਤ ਵਧੀਆ ਆਏ ਆ। ਤੇ ਚਲੋ ਬਾਕੀ ਵਾਹਿਗੁਰੂ ਸਭ ਦਾ ਭਲਾ ਕਰੇ, ਸੀਜ਼ਨ ਪੂਰਾ ਵਧੀਆ ਲੱਗੇ, ਵਧੀਆ ਸੀਜ਼ਨ ਹੋਵੇ ਇਸ ਵਾਰ ਦਾ, ਪੂਰਾ ਵਧੀਆ ਸੁੱਖ ਸ਼ਾਂਤੀ ਨਾਲ ਲੱਗ ਜਾਏ। ਇਹ ਹੈਗਾ ਗੁਰਦੁਆਰਾ ਸਾਹਿਬ ਢੈਪੀ, ਸ਼੍ਰੀ ਨਾਨਕਸਰ ਆਸ਼ਰਮ ਢੈਪੀ। ਅੱਜ ਵਾਹਿਗੁਰੂ ਵੋਟਾਂ ਵਾਲਿਆਂ ਨੂੰ ਸ਼ਾਂਤੀ ਜਿਹੀ ਬਖਸ਼ੂਗਾ। ਬਈ ਮੀਂਹ ਆ ਗਿਆ, ਕਣੀਆਂ ਜਿਹੀਆਂ ਪਈਆਂ, ਮੌਸਮ ਸ਼ਾਇਦ ਠੰਡਾ ਕਰ ਦੇਵੇ। ਰੱਬਾ ਬਹੁਤ ਲੋੜ ਆ ਮੀਂਹ ਦੀ, ਇੱਕ ਮੀਂਹ ਪਾ ਦੇ ਬਸ ਦੱਬ ਕੇ, ਬਸ ਕਿਆਰੇ ਭਰਵਾਂ ਜਿਹਾ ਮੀਂਹ ਪਾ ਦੇ ਬਸ, ਕਿਆਰੇ ਭਰਵਾਂ, ਬਾਹ ਗਈ ਠੋਕ ਦਈਏ ਜਦੀ ਖੱਤੇ। ਆਪਣਾ ਤਾਂ ਵੀਰੇ ਹਰੇਕ ਵਾਰ ਦਾ ਹੀ ਐਵੇਂ ਹੁੰਦਾ ਕਿ ਸਭ ਤੋਂ ਪਹਿਲੀਆਂ ਵੋਟਾਂ ਆਪਾਂ 'ਚ ਹੁੰਦੇ ਆ, ਸਭ ਤੋਂ ਪਹਿਲਾਂ ਵੋਟ ਪਾਉਣ। ਪਾਓ ਜਿਹਨੂੰ ਮਰਜ਼ੀ, ਪਰ ਵੋਟ ਜ਼ਰੂਰ ਪਾਓ, ਇਸ ਗੱਲ ਦਾ ਧਿਆਨ ਰੱਖਿਆ ਕਰੋ। ਠੀਕ ਨੀ? ਅੱਜ ਜਾਣਾ ਮਸ਼ੀਨ ਲੈਣ, ਆਪਾਂ ਨੂੰ ਮਿਲਣੀ ਆ ਝੋਨਾ ਲਾਉਣ ਵਾਲੀ ਮਸ਼ੀਨ ਕੁਬੋਟਾ ਦੀ। ਤਰਨੇ ਮੈਸੀ ਮਗਰ ਪਾ ਲਈ ਟਰਾਲੀ ਤੇ ਚੱਲਦੇ ਆਂ ਫਿਰ। ਅੱਜ 10-11 ਕੁ ਵਜੇ ਜਾਣਾ। ਸਾਡੇ ਜੋਧਾਂ ਪਿੰਡ ਦੀ ਨਾ ਇੱਕ ਗੱਲ ਦੀ ਮਿਸਾਲ ਆ ਕਿ ਚਲੋ ਮੇਰੀ ਉਮਰ ਜਿੰਨੀ ਕੁ ਵੀ ਹੋ ਗਈ ਆ, ਵੀ ਵੋਟਾਂ ਦੇ ਵਿੱਚ ਉੱਥੇ ਬਹਿੰਦੇ ਆ, ਉੱਠਦੇ ਆ ਹਨਾ, ਜਦੋਂ ਵੋਟ ਪਾਉਣ ਆਉਂਦੇ ਆ, ਸਾਡਾ ਪਿੰਡ ਕਦੇ ਵੀ ਇੱਕ ਦੂਜੇ ਤੇ ਰੰਜਿਸ਼ਬਾਜ਼ੀ ਨਹੀਂ ਰੱਖਦਾ। ਜਿਹਨੇ ਜਿੱਧਰ ਵੋਟ ਪਾਉਣੀ ਆ ਪਾਉਂਦਾ ਵਾ ਆਪਦੀ ਮਰਜ਼ੀ ਨਾਲ ਹਨਾ। ਹਰ ਬੰਦਾ ਇੱਕ ਦੂਜੇ ਨਾਲ ਬੋਲਦਾ, ਹਰ ਬੰਦਾ, ਸਾਰਾ ਪਿੰਡ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਵਾ।
ਯਾਨੀ ਕਿ ਹੁਣ ਵੀ ਦੇਖ ਲਓ, ਅੱਜ ਵੋਟਾਂ ਦਾ ਦਿਨ ਆ, ਸਾਰੇ ਇੱਕ ਦੂਜੇ ਨਾਲ ਪੂਰਾ ਬੋਲ ਵਰਤਣ ਹੈਗਾ ਵਾ। ਚਾਹੇ ਦੇਖੋ ਕਾਂਗਰਸੀ ਆ, ਅਕਾਲੀ ਆ, ਆਪ ਵਾਲੇ ਆ, ਕਦੇ ਇਉਂ ਨਹੀਂ ਹੈਗਾ ਕਿ ਕੁਝ ਵੀ ਅੱਡ ਹੋਵੇ, ਹਨਾ। ਸਾਰਿਆਂ ਦਾ ਏਕਾ ਹੁੰਦਾ ਵਾ। ਕਦੇ ਕੋਈ ਵੋਟਾਂ ਪਿੱਛੇ ਕਦੇ ਅੱਜ ਤੱਕ ਲੜਾਈ ਨਹੀਂ ਹੋਈ ਵੀ ਹਾਂ ਵੋਟਾਂ ਕਰਕੇ ਲੜਾਈਆਂ ਹੋਈਆਂ ਹੋਣ, ਹਨਾ। ਤੇ ਬਿਲਕੁਲ ਇਸ ਗੱਲਾਂ ਦੇ ਵਿੱਚੋਂ ਨਾ ਸਾਡਾ ਪਿੰਡ ਜਮਾਂ ਹੀ ਦੂਰ ਆ ਬਸ। ਹਾਂ ਚਲੋ ਠੀਕ ਆ, ਬੰਦੇ ਦੇ ਆਪੋ ਆਪਣੇ ਸੋਚ ਵਿਚਾਰ ਹੁੰਦੇ ਆ, ਕੋਈ ਕਿਸੇ ਪਾਰਟੀ ਨੂੰ ਸਪੋਰਟ ਕਰਦਾ, ਕੋਈ ਕਿਸੇ ਪਾਰਟੀ ਨੂੰ ਕਰਦਾ, ਹਨਾ। ਤੇ ਬਟ ਜੋ ਵੀ ਹੈਗਾ ਵਾ, ਤੇ ਪਰ ਆਹ ਚੀਜ਼ਾਂ ਦੇ ਵਿੱਚ ਨਾ ਸਾਡਾ ਪਿੰਡ ਨੰਬਰ 1 ਤੇ ਆ ਬਈ, ਠੀਕ ਹੈ ਨਾ। ਏਕੇ ਦੇ ਵਿੱਚ ਪੂਰਾ ਨੰਬਰ 1 ਤੇ ਆ ਕਿ ਹਾਂ ਕਿਸੇ ਵੀ ਪਾਰਟੀ ਵਾਲਿਆਂ ਦੇ ਮਗਰ ਲੱਗ ਕੇ ਨਾ ਪਿੰਡ 'ਚ ਕਦੀ ਲੜਾਈ ਹੁੰਦੀ ਆ, ਨਾ ਕਿਸੇ ਨਾਲ ਕਦੀ ਰੰਜਿਸ਼ਬਾਜੀ ਆ, ਨਾ ਕਦੀ ਕਿਸੇ ਤੱਕ ਇਹ ਮਤਲਬ ਆ ਵੀ ਹਾਂ ਨਹੀਂ ਉਹ ਪਾਰਟੀ ਦਾ ਬੰਦਾ ਵੀ ਆਪਾਂ ਉਹਦਾ ਕੰਮ ਹੋਣ ਨਹੀਂ ਦੇਣਾ ਜਾਂ ਹੋਣਾ ਨਹੀਂ, ਠੀਕ ਨਹੀਂ ਨਾ, ਕੋਈ ਮਤਲਬ ਹੀ ਨਹੀਂ। ਵੋਟ ਜਿੱਧਰ ਮਰਜ਼ੀ ਪਾਓ। ਹੁਣ ਵੀ ਦੇਖ ਲਓ ਤਿੰਨ ਬੂਥ ਲੱਗੇ ਹੋਏ ਆ, ਕੋਈ ਕਿੱਧਰ ਆ ਜਾਂਦਾ, ਕੋਈ ਕਿੱਧਰ ਆ ਜਾਂਦਾ, ਕਿਸੇ ਨੂੰ ਕੋਈ ਮਤਲਬ ਨਹੀਂ, ਠੀਕ ਨਹੀਂ। ਵੀ ਬੂਥ ਲੱਗੇ ਆ, ਜਿੰਨੇ ਵੀ ਆਪਣੇ ਖੜੇ ਆ ਕੈਂਡੀਡੇਟ, ਤੇ ਬੂਥ ਲੱਗੇ ਆ, ਕੋਈ ਕਿੱਧਰ ਆਉਂਦਾ, ਕੋਈ ਕਿੱਧਰ ਆਉਂਦਾ, ਕਿਸੇ ਨੂੰ ਕੋਈ ਮਤਲਬ ਨਹੀਂ, ਹਨਾ। ਤੇ ਬਸ ਇਹੀ ਚੀਜ਼ ਦਾ ਯਾਰ ਮੈਨੂੰ ਤਾਂ ਸੱਚੀ ਕਹਿੰਦਾ ਇਹੀ ਚੀਜ਼ ਵਧੀਆ ਲੱਗਦੀ ਆ ਵੀ ਪਿੰਡ ਦੇ ਵਿੱਚ ਏਕਾ ਹੋਣਾ ਚਾਹੀਦਾ, ਜ਼ਰੂਰੀ ਆ। ਪਿੰਡ ਵਾਲਾ ਏਕਾ ਨਾ ਜਿਹੜਾ, ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਪਿੰਡ ਦਾ ਏਕਾ ਵੀ ਪਿੰਡ 'ਚ ਨਾ ਕਦੇ ਲੜਾਈ ਹੋਵੇ, ਤੇ ਨੰਬਰ 2 ਤੇ ਨਾ ਯਾਰ ਕਦੀ ਭਰਾ ਭਰਾ ਅੱਡ ਹੋਣ। ਸਾਡੇ, ਮੈਂ ਅੱਗੇ ਵੀ ਕਈ ਵਾਰ ਗੱਲ ਕਰੀ ਆ, ਯਾਨੀ ਕਿ ਮੈਨੂੰ ਸਾਡੇ ਪਿੰਡ ਦੇ ਵਿੱਚ ਨਾ ਕਾਫੀ ਭਰਾ ਅੱਡ ਹੋਏ ਆ। ਯਾਨੀ ਕਿ ਯਾਰ ਇਉਂ ਦੁੱਖ ਲੱਗਿਆ ਕਿ ਜਿਵੇਂ ਕੁਛ ਆਪਦੇ ਵੀ ਆਪਦੇ ਨਾਲ ਇਹ ਬੀਤੀਆਂ ਹੁੰਦੀਆਂ ਗੱਲਾਂ। ਸੱਚੀ ਕਹਿੰਦਾ ਕਿ ਕਿੰਨੇ ਘਰ ਆ ਵੀ ਜਿਨ੍ਹਾਂ ਤੇ ਉਮੀਦ ਨਹੀਂ ਸੀਗੀ ਵੀ ਇਹ ਅੱਡ ਹੋਣਗੇ, ਤੇ ਉਹ ਅੱਡ ਹੋਏ ਆ ਤਾਂ ਦੁੱਖ ਲੱਗਿਆ ਕਿ ਯਾਰ ਵੀ ਨਹੀਂ, ਵੀ ਐਵੇਂ ਅੱਡ ਨਹੀਂ ਹੋਣਾ ਚਾਹੀਦਾ। ਦੇਖ ਲਓ ਕਿ ਐਦਾਂ ਲੱਗਦਾ ਹਨਾ ਕਿ ਆਪਾਂ ਤਾਂ ਬਸ ਇਹੀ ਚਾਹੁੰਦੇ ਆ ਕਿ ਚਲੋ ਸਾਰੇ ਵਧੀਆ ਨਗਰ ਖੇੜੇ, ਖੁਸ਼ੀਆਂ ਵਰਤੇ, ਵਾਹਿਗੁਰੂ ਸਭ ਤੇ ਭਲਾ ਕਰੇ। ਤੇ ਪਰ ਸਾਡੇ ਪਿੰਡ ਦੀ ਇਹ ਗੱਲ ਸਭ ਤੋਂ ਵਧੀਆ, ਬਸ ਸਭ ਤੋਂ ਵਧੀਆ ਪਿੰਡ ਆ ਸਾਡਾ ਬਈ, ਐਵੇਂ ਕਹੀਏ। ਜੀ ਪਹੁੰਚ ਗਏ ਆਪਾਂ ਵੀਰੇ ਮਸ਼ੀਨ ਲੈਣ ਇੱਥੇ ਮੁੱਲਾਂਪੁਰ, ਆਪਣੇ ਕੁਬੋਟਾ ਵਾਲੇ ਵੀਰ ਹੁਣੀ, ਸੁੱਖ ਇੰਪਲੀਮੈਂਟ। ਇਹਨਾਂ ਦੀ ਮੋਗੇ ਵੀ ਆ ਵਰਕਸ਼ਾਪ ਆ, ਯਾਨੀ ਕਿ ਏਜੰਸੀ। ਆਪਾਂ ਇਹਨਾਂ ਤੋਂ ਹੀ ਲੈਣੀ, ਆਪਾਂ ਲੈਣੀ ਉਦੋਂ ਵੀ ਇਹਨਾਂ ਦੀ ਸੀਗੀ, ਪਰ ਉਦੋਂ ਰਹਿ ਗਿਆ ਪੰਗਾ ਕਿਉਂਕਿ ਉਦੋਂ ਕਰੋਨਾ 'ਚ ਮਿਲਦੀ ਨਹੀਂ ਸੀ। ਲਓ ਆਪਣੀ ਨਿਕਲ ਆਈ ਰਾਣੀ ਸੁੰਦਰਾ ਬਾਹਰ, ਕਰਮਾਂ ਵਾਲੀ।
ਇਹਦੇ ਨਾਲ ਆ ਮਗਰ ਲਾਈਟਾਂ ਲੂਟਾਂ ਵੀ ਆਉਂਦੀਆਂ। ਇਹ ਵੀ ਦੇਖਣ ਨੂੰ ਹੀ ਲੱਗਦੀ ਆ ਸਾਲੀ ਥਾਰ ਦੇ ਮੁੱਲ ਦੀ ਆ, ਜਿਹੜੀ ਛੋਟੀ ਥਾਰ ਆਉਂਦੀ ਆ। ਇਹਦੀ ਕੀਮਤ ਹੈਗੀ ਆ 14 ਲੱਖ ਕੁ 25 ਹਜ਼ਾਰ ਕੋਟ ਕਰਦੇ ਆ ਵੀਰੇ ਹੁਣੀ ਤੇ, ਪਰ ਆਪਾਂ ਨੂੰ ਲਾਸਟ ਈਅਰ ਵਾਲਾ ਰੇਟ ਦਿੱਤਾ ਇਹਨਾਂ ਨੇ, 13 ਲੱਖ 75 ਹਜ਼ਾਰ ਰੁਪਏ ਦੀ ਮਸ਼ੀਨ ਦਿੱਤੀ ਆ। ਤੇ ਆਪਾਂ ਇਹ ਫਰਵਰੀ ਦੇ ਵਿੱਚ ਬੁੱਕ ਕਰਾਈ ਸੀ, ਤਾਂ ਕਰਕੇ ਹੁਣ ਮਿਲੀ ਆਪਾਂ ਨੂੰ। ਤੇ ਹਾਰ ਹੂਰ ਪਾਤਾ ਰਾਣੀ ਸੁੰਦਰਾ ਦੇ। ਪਿੱਤਰ, ਇਹ ਮਸ਼ੀਨ ਉਹਦੇ ਨਾਲ ਚੌੜੀ ਵੀ ਆ ਹਨਾ?
ਹਾਂ।
ਚੌੜੀ ਆ ਨਾ ਵੀਰ ਜੀ?
ਇਹਦੇ ਇੱਕ ਆਹ ਵਧੀਆ ਹੁਣ ਲਾਈਟਾਂ ਲਾ ਲਈਆਂ।
ਹਾਂ, ਲਾਈਟਾਂ ਵੀ ਇਹਦੇ ਪਹਿਲਾਂ ਵੀ ਸੀ। ਇਹਦੇ ਪਹਿਲਾਂ ਹੀ ਆ, ਮਗਰ ਵੀ ਆਉਂਦੀਆਂ, ਮੂਹਰੇ ਵੀ ਆਉਂਦੀਆਂ। ਮਗਰ ਵੀ ਤਾਂ ਇਹਦੇ ਹੈਗੀਆਂ ਹੀ ਨੇ ਇਹਦੇ।
ਹਾਂ, ਮਗਰ ਵੀ ਹੈਗੀਆਂ।
ਇੰਜਣ ਇਹਦਾ 25 HP ਹੁੰਦਾ ਵੀਰੇ?
24।
24 ਹੁੰਦਾ ਨਾ?
24 HP। ਅਸੀਂ ਅੱਜ ਤੱਕ ਆਹ ਇੱਥੇ ਕੋਈ ਕੰਮ ਨਹੀਂ ਕੀਤਾ ਕਦੇ ਵੀ।
ਵੀਰੇ, ਇੰਜਨ ਦੀ ਤਾਂ ਉਹਦੇ 'ਚ ਵੀ ਨਹੀਂ ਕੋਈ ਬਸ ਮੇਨ ਆ, ਉਹ ਮੇਨ ਮੂੰਹ ਮਗਰਲਾ ਬਸ ਜਿਹੜੀ ਆਉਂਦੀ ਆ।
ਉਹ 'ਚ ਵੀ ਨਹੀਂ ਪ੍ਰੋਬਲਮ ਆਉਂਦੀ, ਉਹ ਉਹੀ ਕੰਮ ਆ।
ਇਹਦੇ ਛਤਰੀ ਤਾਂ ਉਹੀ ਮੇਚ ਆ ਜੂ ਪਿੱਤਰ?
ਹਾਂ, ਦੇਖ ਲਾਂਗੇ ਕਰਕੇ ਹੁਣ।
ਖੜਾ ਇੱਕ ਮਿੰਟ।
ਹਾਂ, ਲਾਈ ਹੋਈ ਹੈ ਜੀ ਆਪਣੀ ਛਤਰੀ।
ਇੱਕ ਮਾੜੀ ਜਿਹੀ ਤੁਹਾਨੂੰ ਜੀ ਹੋਰ ਇੱਕ ਵੀਡੀਓ ਬਣਾ, ਤੁਹਾਨੂੰ ਚੀਜ਼ ਦੱਸਣ ਲੱਗਿਆ ਮੈਂ ਕਿ ਜ਼ਿਮੀਂਦਾਰਾਂ ਦਾ ਕੀ ਕੀ ਡਰਾਈਵਰ ਆ। ਅਸੀਂ ਆਹ ਸੀਡਰ ਇੱਕ, ਜਿਹੜੇ ਕਿਸਾਨ ਵੀਰ ਪਹਿਲੇ ਵਾਰੀ ਘਬਰਾਉਂਦੇ ਆਪਣੇ ਸੀਗੇ ਵੀ ਨਹੀਂ, ਵੀ ਪਤਾ ਨਹੀਂ ਇਹ ਹੋਵੇ ਕਿ ਨਾ ਹੋਵੇ।
ਹਾਂਜੀ, ਹਾਂਜੀ।
ਘੱਟੋ ਘੱਟ 10 ਤੋਂ ਲੈ ਕੇ 15 ਫਾਰਮਰਾਂ ਦੇ ਘਰੇ, ਹੁਣ ਵੀ ਘਰੇ ਬੀਜ ਕੇ ਆਏ।
ਅੱਛਾ, ਬੀਜ ਕੇ ਮੁੜੇ ਆਉਂਦੇ ਹੋ?
ਘਰੇ ਬੀਜ ਕੇ ਅਗਲੇ ਦੇ।
ਸਾਡੇ ਵੀ ਦੇ ਆਉਣਾ ਸੀ, ਸਾਨੂੰ ਵੀ ਐਵੇਂ ਟਾਈਮ।
ਅਸੀਂ ਜਿਹੜੇ ਫਾਰਮਰ ਇਹ ਗੱਲਾਂ ਤੋਂ ਘਬਰਾਉਂਦੇ ਆ, ਉਹਨਾਂ ਨੂੰ ਅਸੀਂ ਬਣੀ ਬਣਾਈ ਗੱਡੀ ਭੇਜ ਦਿੰਦੇ ਆ, ਉੱਥੇ ਜਾ ਕੇ ਲਾਹ ਕੇ ਤੇ
ਆ ਇਹਦੀ ਮੌਜ ਇਹ ਹੈ, ਇਹਨੂੰ ਕੁਝ ਕਰਨਾ ਹੀ ਨਹੀਂ।
ਕੁਝ ਨਹੀਂ ਕਰਨਾ।
ਹਾਂ, ਬਸ ਐਵੇਂ ਪਲੱਗ ਹੀ ਲਾਉਣਾ, ਪਲੱਗ ਲਾ ਕੇ ਚਲਾ ਦਿਓ ਬਸ।
ਪਾਣੀ ਔਰ ਕੂਲਰ ਵਾਲੀ ਮੋਟਰ ਤੇ ਚੱਲ
ਹਾਂ, ਚੱਲ ਪੈਂਦਾ। ਨਹੀਂ, ਇਹ ਗੱਲ ਤਾਂ ਹੈਗੀ ਆ ਵੀਰੇ।
ਇਹ ਅਸੀਂ ਐਂ ਜਿਵੇਂ ਅਸੀਂ ਪਹਿਲੇ ਜਿਹੜੀ ਪ੍ਰਮੋਸ਼ਨ ਕੀਤੀ ਆ, ਹਾਂ, ਉਹ ਸਾਈਡਾਂ ਤੋਂ ਮਿੱਟੀ ਚੱਕ ਚੱਕ ਕੇ ਕੀਤੀ ਆ। ਹਾਂ। ਇਹ ਜਿਹੜੀ ਪ੍ਰਮੋਸ਼ਨ ਆ, ਇਹ ਸਾਡੀ ਦੂਜੀ ਸੈਕੰਡ, ਜਿਹੜੀ ਸੈਕੰਡ ਸਟੈਪ ਆ ਸਾਡਾ ਇਹ।
ਨਹੀਂ, ਨਹੀਂ, ਇਹ ਤਾਂ ਇਹਦੇ ਵਰਗਾ ਤਾਂ ਨਜ਼ਾਰਾ ਨਹੀਂ ਵੀਰ ਜੀ।
ਬਿਆਸ ਤੱਕ, ਇੱਧਰ ਨਕੋਦਰ ਤੱਕ, ਇੱਧਰ ਪਠਾਨਕੋਟ ਤੱਕ, ਇੱਧਰ ਫਿਰੋਜ਼ਪੁਰ ਤੱਕ, ਇੱਧਰ ਪਿੱਛੇ ਸੰਗਰੂਰ, ਫਤਿਹਗੜ੍ਹ ਛੰਨਾ, ਸਾਰੇ ਕਿਤੇ ਜਾ ਕੇ ਪਨੀਰੀ ਅਸੀਂ ਆਪ ਜਾ ਕੇ ਬਿਜਵਾ ਕੇ ਆਏ।
ਵੀਰ ਜੀ, ਬਹੁਤ ਲੋਕ ਜੁੜਨਗੇ ਆਪਣੇ ਨਾਲ। ਆਹ ਹੁਣ ਜਦੋਂ ਮਸ਼ੀਨ ਨਾ, ਕਈਆਂ ਦੇ ਸਿਰ 'ਚ ਨਾ ਸਵਾਲ ਬਾਹਲੇ ਆ ਕਿ ਇਹ ਕਾਮਯਾਬ। ਅੱਗੇ ਮੈਂ ਉਦੋਂ ਵੀਡੀਓ ਪਾਉਂਦਾ ਨਹੀਂ ਦਿੰਦਾ, ਆਪਾਂ ਤਾਂ ਬੀਜਦੇ ਆ 2000, ਜਦੋਂ ਕਰੋਨਾ ਆਇਆ 2019-20 ਚੋਂ, ਤੇ ਪਰ ਆਪਾਂ ਉਦੋਂ ਬੀਜਦੇ, ਉਹ ਵੀਡੀਓ ਨਹੀਂ ਮੇਰੇ ਤੋਂ ਪਈਆਂ। ਸਵਾਲ ਬਹੁਤ ਆ ਲੋਕਾਂ ਦੇ ਵੀ ਕਿਵੇਂ ਆ ਕਾਮਯਾਬ ਆ, ਪਰ ਹੁਣ ਆਪਾਂ ਦੱਸਾਂਗੇ।
ਹਰ ਗੱਲ ਦਾ
ਹੁਣ ਵੀਡੀਓ ਬਣਾ ਕੇ ਆਪਾਂ ਨਾ ਦੱਸਿਆ ਕਰਾਂਗੇ ਸਾਰੇ।
ਹਰ ਗੱਲ ਦਾ ਜਵਾਬਦੇਹ ਆ। ਹਾਂ। ਐਂਡ ਤੱਕ।
ਹਾਂ, ਇਹ ਗੱਲ ਆ, ਤੁਹਾਡੀ ਸਰਵਿਸ ਇੰਨੀ ਤਕੜੀ। ਮੈਂ ਤਾਂ ਹਰੇਕ ਨੂੰ, ਜੇ ਵੀ ਮੈਨੂੰ ਕਿਸੇ ਦਾ ਫੋਨ ਆਉਂਦਾ, ਮੈਂ ਹਰੇਕ ਨੂੰ ਕਹਿੰਦਾ ਭਾਈ ਮੁੱਲਾਂਪੁਰ ਆ ਜਾ।
ਵੀ ਉਹਨਾਂ ਦੇ ਮੈਂ ਦਵਾ ਦਿੰਦਾ ਕੁਬੋਟਾ ਵਾਲਿਆਂ ਨੂੰ।
4:30 ਵਜੇ ਫੀਲਡ ਦੇ ਵਿੱਚ ਮੈਂ ਪਨੀਰੀ ਬੀਜਣਾ ਦੱਸਣ ਵਾਸਤੇ।
ਹਾਂਜੀ।
ਜਾਂ ਜਿਹੜੇ ਨਵੇਂ ਚਾਹੇ ਪੁਰਾਣੇ, ਚਾਹੇ ਉਹਨੇ ਸਾਡੀ ਕੰਪਨੀ ਦੀ ਮਸ਼ੀਨ ਲਈ ਹੈ, ਚਾਹੇ ਕਿਸੇ ਦੀ ਹੋਰ।
ਹਾਂ, ਹਾਂ।
ਕਿਉਂ ਕਰਕੇ ਵਪਾਰੀ ਹੋਣ ਤੋਂ ਪਹਿਲਾਂ, ਦੁਕਾਨਦਾਰ ਹੋਣ ਤੋਂ ਪਹਿਲਾਂ ਮੈਂ ਇੱਕ ਜੱਟ ਕਿਸਾਨ ਵੀ ਹਾਂ।
ਹਾਂਜੀ, ਸਹੀ ਗੱਲ ਹੈ।
ਉਹ ਗੱਲਾਂ ਬਾਅਦ ਚ ਨੇ, ਯਾਨੀ ਕਿ ਪਹਿਲਾਂ ਇਹ ਗੱਲ ਆ ਵੀ ਆਪਾਂ ਪਹਿਲਾਂ ਜ਼ਿਮੀਂਦਾਰ ਨੂੰ ਕਾਮਯਾਬ ਕਰੀਏ, ਪ੍ਰੋਡਕਟ ਬਾਅਦ ਚ, ਉਹ ਉਹਦੀ ਜ਼ਿੰਮੇਵਾਰੀ ਆ, ਮਰਜ਼ੀ ਆ, ਉਹ ਕਿਹੜੀ ਲੈਂਦਾ।
ਸਹੀ ਗੱਲ ਹੈ।
ਉਹ ਇਹ ਲੈਂਦਾ, ਉਹ ਹੋਰ ਕੋਈ ਕੰਪਨੀ ਦੀ ਲੈਂਦਾ। ਪਰ ਅਸੀਂ 12-14 ਸਾਲ ਹੋ ਗਏ, ਮੈਂ ਜਿਵੇਂ ਤੁਹਾਨੂੰ ਦੱਸ ਕੇ ਹਟਿਆ।
ਹਾਂਜੀ।
ਵੀ 14 ਸਾਲਾਂ 'ਚ ਮੈਂ ਕਦੇ ਮਈ, ਜੂਨ, ਜੁਲਾਈ ਕਦੇ ਵੀ ਏਸੀ ਵਾਲੇ ਕਮਰੇ 'ਚ ਬਹਿ ਕੇ ਨਹੀਂ ਦੇਖੀ ਆ। ਕਰੋਨਾ ਤੋਂ ਬਾਅਦ 'ਚ ਬਹਿਣ ਲੱਗੇ ਆ ਵੀ ਹੁਣ ਚਲੋ ਲੋਕ।
ਹਾਂ, ਤੁਹਾਡਾ ਨੰਬਰ ਬੋਲਿਓ ਵੀਰੇ।
ਮੇਰਾ 98765 47172, 98768 00072।
ਬਸ।
ਕਮਲਜੀਤ ਸਿੰਘ ਮੁੱਲਾਂਪੁਰ, ਆਪਣੀ ਮੋਗੇ ਬ੍ਰਾਂਚ ਹੈ ਇੱਕ।
ਮੋਗੇ ਤਾਂ ਮੈਂ ਦੱਸਿਆ ਸੀਗਾ ਵੀ ਸੁੱਖ ਆਹੀ ਨਾਂ ਤੇ ਆ, ਸੁੱਖ ਇੰਪਲੀਮੈਂਟ।
ਸੁੱਖ ਇੰਪਲੀਮੈਂਟ ਤੇ ਹੀ ਆ। ਯਾਨੀ ਸਮਰਪਿਤ ਆ ਪੂਰਾ ਇਸ
ਨਹੀਂ ਨਹੀਂ ਵੀਰੇ, ਉਹਦਾ ਆਪਾਂ ਪੂਰੀ ਗਾਰੰਟੀ ਲੈਂਦੇ ਆਪਾਂ ਇਸ ਚੀਜ਼ ਦੀ।
ਇੱਕ ਥਾਪੜ ਕੇ ਗਾਰੰਟੀ ਲੈ ਲਿਓ, ਪਿੱਠ ਨਹੀਂ ਲੱਗਣਾ। ਕਿਉਂ ਕਰਕੇ ਅਸੀਂ ਜਦੋਂ ਸਟਾਰਟਿੰਗ ਕੀਤੀ ਆ ਨਾ, ਉਦੋਂ ਭਾਜੀ ਮੈਂ ਦੂਜਾ ਐਫੀਡੈਵਿਟਾਂ ਤੇ ਲਿਖ ਲਿਖ ਕੇ ਲੋਕਾਂ ਨੂੰ ਸਾਈਨ ਕਰ ਕਰਕੇ ਦਿੰਦਾ ਰਿਹਾ ਵੀ ਜੇ ਤੁਹਾਡੀ ਮਸ਼ੀਨ ਨਾ ਚੱਲੀ, ਚੱਲੀ ਚਲਾਈ ਵਾਪਸ ਕਰ ਜਿਓ, ਪੈਸੇ ਸਾਰੇ ਲੈ ਜਿਓ।
ਹਾਂਜੀ। ਵੀਰੇ ਹੁਣ ਚਲੋ ਤੁਸੀਂ ਤਾਂ, ਮੈਂ ਤਾਂ ਤੁਹਾਡੀ ਮਸ਼ੀਨ ਪਹਿਲੀ ਵਾਰ ਯੂਜ਼ ਕਰਨੀ ਆ, ਪਰ ਮਸ਼ੀਨ ਇੱਕ ਝੋਨੇ ਵਾਲੀ ਮਸ਼ੀਨ ਦੀ ਗਾਰੰਟੀ ਮੈਂ ਲੋਕਾਂ ਨੂੰ ਦਿੰਨਾ ਵੀ ਯਾਰ ਇੰਨਾ ਸੋਹਣਾ ਝੋਨਾ ਲਾਉਂਦੀ ਆ, ਵੀ ਜਿਹੜਾ 26 ਦਾ ਝਾੜ ਇਹਨੇ ਦੇਣਾ, ਬਾਸਮਤੀ ਦਾ ਝਾੜ ਇਹਨੇ ਦੇਣਾ, ਕਿਸੇ ਨੇ ਨਹੀਂ ਦੇਣਾ।
ਇੱਕ ਗੱਲ ਤੁਹਾਡੇ ਮਾਧਿਅਮ ਨਾਲ ਕਹਿਣੀ ਚਾਹੁੰਦਾ ਵੀ ਆਪਾਂ ਹਿੱਸਾ ਪਾਉਣਾ ਵਾ ਇੱਕ ਗੱਲ ਦੇ ਵਿੱਚ।
ਹਾਂਜੀ।
ਵੀ ਜਿਹੜੀ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਜੱਟ ਦਾ ਤੇ ਸੀਰੀ ਦਾ ਰਿਸ਼ਤਾ ਤਾਂ ਬਹੁਤ ਸਾਂਝਾ ਵਾ।
ਹਾਂਜੀ।
ਲੇਕਿਨ ਜਿਹੜਾ ਸਾਡਾ ਇਹ ਪੈਸਾ ਪੰਜਾਬ ਦਾ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਰਿਹਾ ਵਾ, ਆਪਾਂ ਉਹਨੂੰ ਰੋਕਣ ਵਿੱਚ ਬਹੁਤ ਜ਼ਿਆਦਾ ਸਹਾਈ ਹੋ ਸਕਦੇ ਆ ਇਹਦੇ ਨਾਲ।
ਹਾਂ। ਇਹਦੇ ਨਾਲ।
ਮੇਰੇ ਕੋਲ ਚਾਰ ਪੰਜ ਐਗਜ਼ਾਮਪਲਾਂ ਨੇ, ਕਿਸੇ ਵਿਹਲੇ ਟਾਈਮ ਦੱਸੂੰਗਾ ਮੈਂ। ਲੋਕਾਂ ਦੇ ਬੱਚੇ ਜਿਹੜੇ ਸਮਾਂ ਖਰਾਬ ਕਰਦੇ ਆ ਤੇ ਆਦਤਾਂ ਵਿਗੜਦੀਆਂ ਨੇ, ਉਹ ਜੂਨ ਜੁਲਾਈ ਦੀਆਂ ਛੁੱਟੀਆਂ 'ਚ ਵਿਗੜਦੀਆਂ।
ਵੀਰੇ, ਮੈਂ ਤਾਂ ਹੁਣ ਵੀ ਇੱਕ ਦਿਨ ਕਿਹਾ ਵੀ ਯਾਰ ਜਿਹਨੇ ਕਿਰਾਏ ਦਾ ਕੰਮ ਕਰਨਾ ਵੀ ਪਨੀਰੀ ਆਪਦੀ ਬੀਜੋ, ਮਸ਼ੀਨ ਆਹ ਵੱਡੀ ਲੈ ਲਓ, ਜਿੰਨਾ ਮਰਜ਼ੀ ਕਿਰਾਇਆ ਲਾਈ ਚੱਲੋ ਲੋਕਾਂ।
ਏਦੋਂ ਵੱਡੀ ਕਮਾਈ ਕਿਸੇ ਹੈ ਹੀ ਨਹੀਂ।
ਹੈ ਹੀ ਨਹੀਂ, ਹੈ ਨਹੀਂ, ਹੈ ਨਹੀਂ।
ਵੀ ਤੁਸੀਂ 6000 ਸਮੇਤ ਪਨੀਰੀ ਜਾਂ 6500 ਸਮੇਤ, ਉਹ ਕਰਕੇ ਓਨੇ ਪੈਸੇ ਤਾਂ ਝਾੜ 'ਚ ਵੱਧ ਜਾਣੇ ਆ।
ਸਹੀ ਗੱਲ ਆ, ਇਹ ਗੱਲ ਸਹੀ।
ਤੇ ਵਿੱਚ ਲਵਾਈ ਬਿਲਕੁਲ ਫ੍ਰੀ ਹੋ ਜਾਣੀ।
ਫ੍ਰੀ ਹੋ ਜਾਂਦੀ।
ਤੇ ਉਹ ਨਾਲੇ ਪੈਸੇ ਵੱਧ ਜਾਣੇ ਆ। ਜਹਾਨ ਤੇ ਕੋਈ ਸੰਦ ਨਹੀਂ ਇਹੋ ਜਿਹਾ ਬਣਿਆ ਵੀ 60 ਕਿੱਲੇ ਲਾ ਕੇ ਸਾਰੇ ਪੈਸੇ ਛੋਟੀ ਮਸ਼ੀਨ ਅੰਦਰ ਕਰਦੀ ਆ।
ਹਾਂ, ਸਹੀ ਗੱਲ ਹੈ।
ਕਿਉਂ ਕਰਕੇ ਅੱਧੀ ਸਬਸਿਡੀ ਆ ਜਾਂਦੀ ਆ 60 ਕਿੱਲੇ ਦੀ, ਜੇ ਆਪਾਂ 6 5 30, 3 ਲੱਖ ਰੁਪਈਆ ਲੇਬਰ ਨੂੰ ਚਲਿਆ ਜਾਂਦਾ, ਉਹ ਪੈਸੇ ਬਚ ਜਾਂਦੇ ਆ ਸਬਸਿਡੀ ਤੇ। ਝਾੜ ਜਿਹੜਾ ਵਾ 26 ਦਾ 40 ਦੇ ਲਾਗੇ ਚਾਗੇ ਰਿਹਾ ਵਾ। ਮੈਂ ਇਹ ਨਹੀਂ ਕਹਿੰਦਾ, ਮੇਰੇ ਕੋਲ ਬੰਦਿਆਂ ਦੀਆਂ ਪਰਚੀਆਂ ਪਈਆਂ, ਬੰਦੇ ਪਏ ਨੇ, ਸਾਰੇ ਕੁਝ।
ਵੀਰੇ, ਮੈਂ 350 ਕਿੱਲਾ ਝੋਨਾ ਸੀ, ਮੇਰੀ 33 ਤੋਂ 34 ਕੁਇੰਟਲ ਦੀ ਐਵਰੇਜ ਪਈ ਸੀ।
ਓਕੇ।
ਹਾਂ, ਇਹ ਕੋਈ ਐਵਰੇਜ, ਇਹ ਕੋਈ ਝੂਠ ਨਹੀਂ।
ਹੱਥਾਂ ਵਾਲਿਆਂ ਨਾਲ ਘੱਟ ਪਈ।
ਹੱਥਾਂ ਨਾਲ ਘੱਟ।
ਨਾਲੇ ਪਾਣੀ, ਉਹ ਦੂਜਾ ਸਪਰੇਅ ਕਰਨੀ, ਯੂਰੀਆ ਪਾਉਣਾ ਕਿੰਨਾ ਸੌਖਾ ਵਾ, ਤੁਰੇ ਜਾਓ।
ਬਹੁਤ ਸੌਖਾ।
ਹੁਣ ਤਾਂ ਅਸੀਂ ਇਹ ਕਹਿੰਦੇ ਆ ਵੀ ਮੱਕੀ ਵਾਲੇ ਖੇਤ ਦੇ ਵਿੱਚ ਵੀ ਸਾਡੀ ਗਰੰਟੀ ਆ ਵੀ 1% ਜੇ ਕੋਈ ਦਿੱਕਤ ਆਊਗੀ ਤਾਂ ਤੁਸੀਂ ਇਕੱਲਾ ਕਰਾਹ ਲਾ ਕੇ ਰੱਖਣਾ ਵਾ।
ਹਾਂ, ਹਾਂ।
ਬਈ ਉਹ ਬਾਈ ਸਾਡੇ ਸਾਰੀ ਗੱਲ ਦੀ ਇਸ ਦੀ ਗਰੰਟੀ ਆ। ਆਪਾਂ ਇੰਡੀਆ ਤੋਂ ਟੌਪ ਤੇ ਸਰਵਿਸ ਦਿੰਦੇ ਆ। ਯੂਪੀ ਹਾਪੜ, ਐਮਪੀ ਕੋਲੇ, ਐਮਪੀ ਦੇ ਵਿੱਚ ਗਵਾਲੀਅਰ ਕੋਲੇ ਡਬਰਾ ਵਾ।
ਹਾਂਜੀ।
ਉੱਥੇ ਵੀ ਸਪੇਅਰ ਪਾਰਟ ਮੈਂ ਟੀਟੀ ਦੇ ਹੱਥ ਉੱਥੇ ਪਹੁੰਚਦਾ ਕਰਦਾ।
ਚਲੋ, ਮੱਥਾ ਟੇਕ ਮਿੱਤਰ।
ਬਾਈ ਟ੍ਰੇਨ।
ਅਰਦਾਸ ਕਰ ਲਾ। ਵਾਹਿਗੁਰੂ ਸਤਿਨਾਮ ਬਾਬਾ ਜੀ ਮੇਰਾ ਮੇਰਾ ਬਾਬਾ ਜੀ, ਕਰਮਾਂ ਵਾਲੀ ਮਸ਼ੀਨ ਹੋਵੇ। ਲਓ ਜੀ, ਪਿੱਤਰ ਨੇ ਟੇਕ ਲਿਆ ਮੱਥਾ, ਪ੍ਰਸ਼ਾਦ ਵੰਡ ਕੇ ਲੋਡ ਕਰਦੇ ਆ ਮਸ਼ੀਨ। ਉਹ ਬਣਾ ਲੈ ਵੀ ਰੀਲ। ਲਓ ਜੀ। ਬਸ। ਹਾਂਜੀ ਵੀਰੇ, ਆਪਣੀ ਆ ਗਈ ਸੀ ਮਸ਼ੀਨ, ਲੈ ਆਏ ਸੀਗੇ, ਹਜੇ ਲਾਹੀ ਨਹੀਂ ਹੈਗੀ ਥੱਲੇ, ਇਹ ਉੱਧਰ ਕਰਕੇ ਖੜਾ ਦਾਂ। ਇਹਦੇ ਨਾਲ ਸਿਸਟਮ ਉਹਦੇ ਨਾਲੋਂ ਕਾਫੀ ਹੈਗਾ ਵਾ ਫਰਕ ਹਨਾ। ਇੱਕ ਸਾਦਗੀ, ਸਾਦਾ ਜਿਹਾ ਨਹੀਂ ਹੁੰਦਾ ਜਿਵੇਂ, ਉਹ ਫਰਕ ਉਹਦੇ ਵਿੱਚ ਬਹੁਤ ਫਰਕ ਸੀਗਾ ਦੂਜੀ ਜਿਹੜੀ ਆਪਣੀ। ਫਿਰ ਇਹਨਾਂ ਦੇ ਆ ਲਾਈਟਾਂ ਲੂਟਾਂ ਦਾ ਬਹੁਤ ਹੈਗਾ ਹਿਸਾਬ ਵੀ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਹਨਾ। ਤੇ ਫਿਰ ਇਹਦੇ ਆ ਵੀ ਹਾਈਡ੍ਰੋਲਿਕ ਆ ਲਾਈਨ ਲਾਉਣ ਵਾਲੇ। ਤੇ ਮਸ਼ੀਨ ਇਹਦੇ ਚੱਲਣ ਦਾ ਵੀ ਨਾ ਕਲੱਚ ਆ ਨਾ ਉਹ ਆ, ਲੀਵਰ ਤੋਂ ਹੀ ਚੱਲਦੀ ਆ ਇਹ ਹਨਾ। ਤੇ ਹੁਣ ਕਈ ਵੀਰਾਂ ਨੇ ਇਹ ਕਹਿਣਾ ਵੀਰਾਂ ਨੂੰ ਵੀ ਇੱਕ ਮਸ਼ੀਨ ਹੋਰ ਲੈ ਵੀਰੇ। ਇਹਦਾ ਨਾ ਜਦੋਂ ਆਪਾਂ ਗ੍ਰੈਮੇ ਮਸ਼ੀਨ ਨਹੀਂ ਸੀ ਲਈ ਹਨਾ, ਉਹ ਜਿਹੜੀ ਸਕੀਮ ਨਹੀਂ ਚੱਲਦੀ ਸਰਕਾਰ ਦੀ ਵੀ ਉਹ ਵੀ ਤਿੰਨ ਚਾਰ ਚੀਜ਼ਾਂ ਲੈ ਲਓ ਹਨਾ, ਤਿੰਨ ਚਾਰ ਚੀਜ਼ਾਂ ਲਓ ਤੇ ਵੀ ਉਹ ਲੋਨ ਜ਼ਿਆਦੇ ਹੋ ਜਾਂਦਾ ਹਨਾ। ਤੇ ਇਹ ਵੀਰੇ ਉਵੇਂ ਉਹਦੇ ਵਿੱਚ ਆਪਾਂ ਲਈ ਹੋਈ ਸੀਗੀ। ਇੱਕ ਤਾਂ ਆਪਾਂ ਗ੍ਰੈਮੇ ਦੀ ਮਸ਼ੀਨ ਲਈ ਸੀ ਉਹਦੇ ਵਿੱਚ, ਤੇ ਇੱਕ ਇਹ ਲਈ ਸੀ। ਇਹ ਦੋ ਚੀਜ਼ਾਂ, ਇੱਕ ਇਹਦਾ ਸੀਡਰ ਜਿਹਦੇ ਬਿੱਲ ਪਵਾਤਾ ਸੀ, ਤਾਂ ਕਰਕੇ ਇਹ ਉਦੋਂ ਦੀ ਲੋਨ ਹੀ ਕਰਾਈ ਹੋਈ ਆ। ਸਾਰੀ ਪੇਮੈਂਟ ਉਹਨਾਂ ਨੇ ਲੋਨ 'ਤੇ ਹੀ ਕਰਤੀ ਸੀ, ਪੂਰੀ ਹੋ ਗਈ ਸੀ ਪੇਮੈਂਟ। ਤੇ ਇਹ ਉਹ ਲਈ ਹੋਈ ਆ, ਇਹ ਦੂਜਾ ਨਹੀਂ ਲਿਆ ਹੋਇਆ ਹਨਾ। ਤੇ ਤਾਂ ਕਰਕੇ ਇਹ ਨਾ ਸੋਚੋ ਕਿ ਹਾਂ ਵੀ ਇੱਕ ਚੀਜ਼ ਹੋਰ ਲੈ। ਆਹ ਇਹਦੀ ਡੀਜ਼ਲ ਟੈਂਕੀ, ਡੀਜ਼ਲ ਟੈਂਕੀ ਵੀ ਬੜੀ ਵਧੀਆ ਸਾਈਡ ਤੇ ਆ, ਉਹਦੇ ਉੱਥੇ ਹੁੰਦੀ ਸੀ ਸੀਟ ਚੱਕ ਕੇ।
ਲਓ ਜੀ, ਪਨੀਰੀ ਦਾ ਕੰਮ ਚੱਲੀ ਜਾਂਦਾ। ਇਹ ਆਪਣੀ ਜਿਹੜੀ ਹੱਥਾਂ ਨਾਲ ਪਹਿਲਾਂ ਮੈਨੂਅਲ ਤਰੀਕੇ ਨਾਲ ਬੀਜਦੇ ਹੁੰਦੇ ਸੀ, ਉਹ ਤਰੀਕੇ ਦੀ ਪਨੀਰੀ ਆ। ਤੇ ਇਹਨਾਂ ਦੇ ਉੱਤੇ ਇਹ ਮੈਟ ਤਾਂ ਦਿੰਦੇ ਆ, ਉਹ ਮੈਟ ਦੇਣੇ ਇੰਨੀ ਜ਼ਰੂਰਤ ਵੀ ਨਹੀਂ ਹੁੰਦੀ, ਪਰ ਇਹ ਤਾਂ ਦਿੰਦੇ ਆ ਕਿ ਜੇ ਬਾਈ ਚਾਂਸ ਮੀਂਹ ਮੂੰਹ ਆ ਗਿਆ ਨਾ, ਫਿਰ ਇਹ ਮੈਟ ਖਰਾਬ ਕਰ ਦਿੰਦੇ ਆ। ਤੇ ਇਦਾਂ ਇੱਕ ਹਰਾ ਬਹੁਤ ਜ਼ਿਆਦਾ ਵਧੀਆ ਹੁੰਦੀ ਆ ਪਨੀਰੀ ਹਨਾ। ਤੇ 2 ਨੰਬਰ ਤੇ ਗੱਲ ਇਹ ਆ ਕਿ ਇਹਨੂੰ ਹਰੇ ਹੋਣ ਦੇ ਲਈ ਉੱਤੇ ਪਾਣੀ ਮਾੜਾ ਜਿਹਾ ਦੇਣਾ ਪੈਂਦਾ, ਤਾਂ ਫਿਰ ਇਦਾਂ ਮੈਟ ਦੇ ਨਾਲ ਪਾਣੀ ਆ ਜਾਂਦਾ ਉੱਤੇ। ਉਹ ਸਾਲਿਓ, ਆਹ ਵੱਟ ਤਾਂ ਸਿੱਧੀ ਬਣਾ ਲਓ, ਕਿਵੇਂ ਸੱਪ ਵਾਂਗੂ ਮੇਲਦੇ ਆਉਂਦੇ ਹੋ ਆਏਂ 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 ਹੈਂ। ਕੈਸੇ ਆਹ ਮੈਂ ਵਿੰਗ ਪਲ ਪਾ ਕਾਹਤੋਂ ਪਾਉਂਦੇ ਹੁੰਦੇ? ਸਿੱਧਾ ਵੱਟ ਕਿਉਂ ਨਹੀਂ ਬਣਾਉਂਦੇ ਤੁਸੀਂ? ਬਹੁਤ ਗਲਤ ਬਾਤ ਹੈ ਯਾਰ। ਆ ਇਹਦਾ ਟਾਇਰ ਤੋੜਤਾ ਇਹਦਾ। ਹੁਣ ਮਿੱਟੀ ਵੀ ਇਹਦੇ ਨਾਲ ਤੇ ਬੀ ਵੀ ਇਹਦੇ ਨਾਲ ਹੀ ਦਿੰਨੇ ਆ। ਫਿਰ ਬੀ ਦੇਣੇ ਟਾਈਮ ਘਟਾਤੇ ਹੋ ਕਿ ਐਸੇ ਹੀ ਚੱਲਦਾ ਹੈ? ਆ ਜਦੋਂ ਵੱਟ ਦਿੰਨੇ ਹੋ, ਇਹਨੂੰ ਪੂਰਾ ਸਿੱਧਾ ਲੈ ਕੇ ਆਓ। देखो, अच्छा लगता है ਵੱਟ जो आप लोगों ने दिया है। काम करना है, करते हैं, ਉਹਨੂੰ अच्छा भी तो लगना चाहिए ਵੱਟ को।
ਅੰਕਲ ਜੀ ਬਣਾ ਕੇ ਗਿਆ ਹੈ।
ਦੇ ਲੈ, ਉਹਨੇ ਤਾਂ ਬਣਾਉਣੀ ਹੈ। ਜਦੋਂ ਹੁਣ ਤੁਸੀਂ ਕੰਮ ਕਰਦੇ ਹੋ, ਤੁਸੀਂ ਨਾਲ ਹੀ ਕਿਉਂ ਨਹੀਂ ਵੱਟ ਬਣਾਉਂਦੇ?
ਕਦੀ ਕਰੇਟ ਹੈ ਛੋਟਾ ਬੜਾ।
क्रेट तो होता ही नहीं है छोटा बड़ा, 15 फुट का है क्रेट, छोटा बड़ा कैसे हो जाएगा? आप लोग रखने में छोटा बड़ा कर देते हो, कोई उधर को ज्यादा कर देते हो, कोई इधर को ज्यादा कर देते हो। क्रेट तो 15 फुट का है, 15 फुट से छोटा बड़ा तो है ही नहीं है। ਆ ਦੇ ਨਾ, ਹੁਣ ਜਦੋਂ ਤੁਸੀਂ ਆਹ ਕਰਤਾ ਪੂਰਾ, ਇਹਨੂੰ ਵੱਟ ਨੂੰ ਬਣਾ ਕੇ ਦਿਓ ਨਾਲ, ਤਾਂ ਹੀ ਪਾਣੀ ਲੈ ਕੇ ਆਊ ਉਹ। ਵੱਟ ਨੂੰ ਪੂਰਾ ਸੋਹਣਾ ਬਣਾਓ, ਲੰਬਾ ਰੱਖ ਕੇ, ਥੋੜਾ ਜਗ੍ਹਾ ਛੱਡ ਕੇ ਬਣਾਓ ਵੱਟ ਨੂੰ। ਹਾਂ, ਨਹੀਂ, ਤੁਸੀਂ ਹੁਣ ਜਿਵੇਂ ਆਹ ਦੋ ਫਰਮੇ ਬਣਾਏ ਆ, ਨਾਲ ਹੀ ਜਦੋਂ ਹੁਣ ਇੱਧਰ ਮਿੱਟੀ ਪਾਉਂਦੇ, ਨਾਲ ਹੀ ਇਹ ਵੱਟ ਬਣਾ ਦਿਓ ਮਗਰ। ਆਪਾਂ ਬਾਪੂ ਲਈ ਫੋਨ ਲੈ ਲਿਆ, S22।
ਕਹਿੰਦਾ ਸ਼ੇਰ ਦਾ ਮਾਲ ਬਹੁਤ ਪਲੱਸ ਹੈਗਾ ਜੀ, ਹੋਰ ਕਿਤੇ ਇੱਕ ਬੋਰਡ ਵਿੱਚੋਂ ਆ ਗਿਆ, ਆਪਾਂ ਬਾਹਰ ਫੋਨ ਕਰਦਾ ਇਸ ਕਰਕੇ ਮੈਂ ਉਹਨੂੰ ਬਾਤ।
ਬਸ ਠੀਕ ਆ ਜੀ। ਆ ਲਾ ਦਿਓ ਮਗਰੋਂ, ਉੱਪਰੋਂ ਲਵਾ ਦਿੰਨੇ ਆ, ਕਵਰ ਵੀ ਪਵਾ ਦਾਂਗੇ ਨਾਲੇ ਉਹ। ਇਹਨੂੰ ਐਕਟਿਵ ਕਰ ਦਿਓ ਨਾ। ਇੱਥੇ ਨਾ ਆ ਕੇ ਉਹ ਗੱਲ ਸੱਚੀ ਹੋ ਜਾਂਦੀ ਹੈ, ਜਿਵੇਂ ਹੁਣ ਮੈਂ ਅੱਜ ਡੈਡੀ ਨੂੰ ਫੋਨ ਲਿਆ ਕੇ ਦਿੱਤਾ ਹਨਾ। ਡੈਡੀ ਕੋਲੇ ਫੋਨ ਘੱਟੋ ਘੱਟ ਮੇਰੇ ਖਿਆਲ 5-6 ਸਾਲ ਤੋਂ ਤਾਂ ਉੱਪਰ ਹੀ ਹੋ ਗਿਆ ਹੋਊਗਾ ਵੀ ਜਿਹੜਾ ਡੈਡੀ ਕੋਲੇ ਫੋਨ ਆ, ਸੈਮਸੰਗ ਦਾ ਵਾ ਇੱਕ ਫੋਨ। ਤੇ ਉਹ ਛੋਟਾ ਜਿਹਾ ਬਾਹਲਾ ਹੈ ਨਹੀਂ, ਹੈ ਤਾਂ ਟੱਚ ਸਕਰੀਨ ਸੀਗਾ, ਪਰ ਉਦੋਂ ਲੈ ਕੇ ਦਿੱਤਾ ਸੀ, ਉਦੋਂ ਉਹ ਮੈਨੂੰ ਲੱਗਦਾ 12-13 ਹਜ਼ਾਰ ਦਾ ਆਇਆ ਸੀ। ਤੇ ਹੁਣ ਵੀ ਇੱਕ ਵਾਰ ਫਿਰ ਮੈਂ ਡੈਡੀ ਨੂੰ ਆਹ ਸਾਲ ਕੁ ਪਹਿਲਾਂ ਮੈਂ ਲਿਆ ਕੇ ਦਿੱਤਾ S23 ਹੈ ਨਾ, ਕਿ ਉਹ ਬਹੁਤ ਵਧੀਆ ਮਿਲ ਗਿਆ ਸੀ ਫੋਨ। ਡੈਡੀ ਨੇ ਐਕਸੈਪਟ ਨਹੀਂ ਕੀਤਾ, ਡੈਡੀ ਕਹਿੰਦਾ ਮੈਂ ਨਹੀਂ ਲੈਣਾ, ਵੀ ਮੈਨੂੰ ਤਾਂ ਮੇਰਾ ਫੋਨ ਹੀ ਚੰਗਾ ਹੈ ਨਾ। ਕਿ ਜਾਣੀ ਕਿ ਬਾਪੂਆਂ ਦਾ ਇਹੀ ਸੁਭਾਅ ਹੁੰਦਾ ਨਾ ਕਿ ਦੇਖ ਲਓ ਉਹਨਾਂ ਨੇ ਆਪ ਚਾਹੇ ਕੱਪੜਾ ਕਿਹੋ ਜਿਹਾ ਮਰਜ਼ੀ ਪਾਉਣ ਜਾਂ ਕੁਛ ਹੈ ਨਾ, ਤੇ ਆਪਦੀ ਔਲਾਦ ਨੂੰ ਪਿਆਰ, ਜਾਣੀ ਕਿ ਆਪਦੀ ਔਲਾਦ ਦੇ ਲਈ ਸਭ ਕੁਝ ਕਰਦੇ ਆ ਹਨਾ। ਤੇ ਹੁਣ ਅੱਜ ਵੀ ਬਾਪੂ ਦਾ ਸਵੇਰੇ ਨਾ ਫੋਨ ਜਿਹਾ ਹੈਂਗ ਹੋਈ ਜਾਂਦਾ ਸੀ, ਮਸਾਂ ਮਨਾਇਆ। ਮੈਂ ਕਿਹਾ ਬਾਪੂ ਮੈਂ ਨਵਾਂ ਫੋਨ ਲਿਆ ਦਿੰਦਾ ਤੁਹਾਨੂੰ, ਬਈ ਲੈ ਲਓ ਹਨਾ, ਬਈ ਤੁਸੀਂ ਵੀ ਉਦੋਂ ਵੀ ਨਹੀਂ ਲਿਆ। ਉਦੋਂ ਹੀ ਮੈਂ ਫੋਨ ਫੜ ਕੇ ਪਾਉਣ ਲੱਗਿਆ, ਕਹਿੰਦਾ ਨਹੀਂ ਮੈਨੂੰ ਮੇਰਾ ਫੋਨ ਹੀ ਚੰਗਾ, ਵੀ ਮੈਨੂੰ ਨਾ ਹੋਰ ਫੋਨ ਦਿਓ, ਮੇਰੇ ਤੋਂ ਲੋਟ ਨਹੀਂ ਆਉਂਦਾ। ਤੇ ਚਲੋ, ਤੇ ਹੁਣ ਮੈਂ ਅੱਜ ਮਸਾਂ ਪੁੱਛਿਆ, ਮੈਂ ਕਿਹਾ ਡੈਡੀ ਵੀ ਮੈਂ ਨਵਾਂ ਫੋਨ ਲਿਆ ਦਿੰਦਾ ਤੁਹਾਨੂੰ, ਵੀ ਤੁਸੀਂ ਉਹ ਲੈ ਲਓ ਹਨਾ। ਤੇ ਡੈਡੀ ਨੂੰ ਮੈਂ ਕਿਹਾ ਵੀ ਤੁਹਾਡਾ ਫੋਨ ਹੁਣ ਪੁਰਾਣਾ ਬਹੁਤ ਹੋ ਗਿਆ, ਵੀ ਇਹਨੇ ਹੁਣ ਚੱਲਦਾ ਨਹੀਂ ਹੈਗਾ, ਵੀ ਇਹ ਹੈਂਗ ਹੋਈ ਜਾਂਦਾ। ਫੇਰ ਡੈਡੀ ਮਸਾਂ ਮੰਨਿਆ, ਡੈਡੀ ਕਹਿੰਦਾ ਚੱਲ ਠੀਕ ਆ, ਪਰ ਦੇਖ ਲਓ ਨਾਲ ਇਹ ਵੀ ਬਾਹਲਾ ਮਹਿੰਗਾ ਨਾ ਲੈ ਕੇ ਆਈਂ, ਉਹ ਨਹੀਂ ਲੈਣਾ ਮੈਂ, ਬਸ ਸਸਤਾ ਜਿਹਾ ਲਿਆ ਦੀਂ ਮੈਨੂੰ, ਤੇ ਨਾ ਬਾਹਲਾ ਵੱਡਾ ਹੋਵੇ, ਬਸ ਛੋਟਾ ਜਿਹਾ ਹੀ। ਤਾਂ ਹੁਣ ਆਪਾਂ S22 ਲੈਤਾ, ਬਹੁਤ ਵਧੀਆ ਫੋਨ ਆ, ਇੱਕ ਪੂਰਾ ਹੈਂਡੀ ਆ ਤੇ ਨਾਲੇ ਵਧੀਆ ਵਾ, ਠੀਕ ਚੱਲੂ ਫੋਨ ਹਨਾ। ਤੇ ਉਹ ਫੋਨ ਲੈਤਾ ਕਿ ਦੇਖ ਲਓ ਵੀ ਜਾਣੀ ਕਿ ਬਾਪੂ ਇਹੋ ਜਿਹੇ ਹੁੰਦੇ ਆ ਸਾਰਿਆਂ ਦੇ, ਮੇਰਾ ਇਕੱਲੇ ਦਾ ਨਹੀਂ, ਸਾਰਿਆਂ ਦੇ ਬਾਪੂ ਹੀ ਇਹੋ ਜਿਹੇ ਹੁੰਦੇ ਆ ਹਨਾ। ਤੇ ਪਰ ਸਾਡਾ ਬਾਪੂ ਪੈਸੇ ਆਪਦੇ ਉੱਤੇ ਨਹੀਂ ਪੈਸੇ ਕਦੇ ਖਰਚਣ ਦਿੰਦਾ। ਆਪਾਂ ਨੂੰ ਵੀ ਬਾਈ ਇੱਕ ਇਕੱਲਾ ਫੋਨ ਦਾ ਹੀ, ਮੈਨੂੰ ਇਕੱਲਾ ਫੋਨ ਦਾ ਜ਼ਿਆਦਾ ਸ਼ੌਂਕ ਆ ਹਨਾ, ਕਿ ਮੈਂ ਜਿਵੇਂ ਹੁਣ ਮੇਰੇ ਕੋਲੇ ਪੁਰਾਣਾ ਫੋਨ ਆ, ਹੁਣ ਮੇਰੇ ਕੋਲ 15 ਪ੍ਰੋ ਮੈਕਸ ਆ ਹਨਾ, ਤੇ ਜਦੋਂ ਵੀ ਫੋਨ ਆਉਂਦਾ ਮੈਂ ਲੈ ਲੈਂਦਾ, ਐਵੇਂ ਕੋਈ ਝੂਠ ਨਹੀਂ ਮਾਰਦਾ, ਪਰ ਲੈਣਾ ਫੋਨ EMI ਤੇ ਆ ਵੀਰੇ।
ਤੇ ਆਹ ਪੁਰਾਣਾ ਜਿੰਨੇ ਦਾ ਨਿਕਲ ਗਿਆ, ਪੁਰਾਣਾ ਕੱਢ ਦੇਣਾ, ਜਦੋਂ ਨਵਾਂ ਫੋਨ ਆ ਗਿਆ ਉਹ ਲੈ ਲੈਣਾ। ਜਿੰਨੇ ਜਿੰਨੇ ਰੁਪਈਏ ਰਹਿ ਗਏ ਉਹਦੀ EMI ਕਰਾ ਦੇਣੀ ਆ, ਉਹ ਹੌਲੀ ਹੌਲੀ ਕੱਟੇ ਜਾਂਦੇ ਆ। ਆਪਾਂ ਤਾਂ ਵੀਰ ਐਵੇਂ ਹੀ ਲੈਂਦੇ ਆ ਫੋਨ। ਫੋਨ ਦਾ ਜ਼ਰੂਰ ਸ਼ੌਂਕ ਆ, ਫੋਨ ਮੈਂ ਬਸ ਫੋਨ ਦਾ ਹੀ ਸ਼ੌਂਕ ਆ ਜ਼ਿਆਦਾ, ਕੱਪੜੇ ਲੀੜੇ ਦਾ ਨਹੀਂ ਬਿਲਕੁਲ ਵੀ, ਹੈ ਨਾ। ਕੱਪੜੇ ਤਾਂ ਮੈਨੂੰ ਲੱਗਦਾ 2 ਸਾਲ ਹੋ ਗਏ, 2 ਸਾਲ ਤੋਂ ਉੱਪਰ ਹੋ ਗਏ ਉਹ ਵੀ ਮੈਂ ਆਪਦੇ ਲਈ ਕੱਪੜੇ ਖਰੀਦੇ ਹੋਣ ਜਾਂ ਸ਼ਾਪਿੰਗ ਕਰੀ ਹੋਵੇ ਆਪਦੇ ਲਈ, ਇੱਕ ਵੀ ਕੱਪੜਾ ਇੱਕ ਵੀ ਕਦੇ ਹੀ ਨਹੀਂ ਕੀਤਾ। 2 ਸਾਲ ਆਰਾਮ ਨਾਲ ਹੋ ਗਏ ਵੀ 2 ਸਾਲ ਹੋ ਗਏ। ਬਸ ਫੋਨ ਦਾ ਸ਼ੌਂਕ ਆ, ਫੋਨ ਤੇ ਖਰਾਬ ਕਰ ਲਈਦੇ ਆ ਪੈਸੇ ਬਸ। ਤੇ ਚਲੋ ਅੱਜ ਮਸ਼ੀਨ ਲੈ ਕੇ ਆਂਦੀ ਆ ਆਪਾਂ, ਤੇ ਤੁਸੀਂ ਦੇਖੀ ਹੋਣੀ ਆ ਹਨਾ। ਤੇ ਬਸ ਵਧੀਆ ਚੱਲੇ ਮਸ਼ੀਨ। ਬਹੁਤ ਵਧੀਆ ਸੁਭਾਅ ਆ ਲਾਲੀ ਵੀਰੇ ਦਾ ਵੀ, ਜਿਹੜੇ ਵੋਟਾਂ ਵਾਲੇ ਆ, ਜਿਨ੍ਹਾਂ ਦੀ ਮਸ਼ੀਨ ਜਿਨ੍ਹਾਂ ਤੋਂ ਲਈ ਆ। ਕਿਸੇ ਵੀ ਵੀਰ ਨੇ ਮਸ਼ੀਨ ਲੈਣੀ ਹੋਈ ਨਾ, ਉਹਨਾਂ ਤੋਂ ਲਿਓ। ਸਰਵਿਸ ਤੁਹਾਨੂੰ ਘਰੇ ਬੈਠਿਆਂ ਨੂੰ ਮਿਲੂ, ਸਾਰਾ ਕੁਝ ਯਾਰ ਤੁਹਾਨੂੰ ਘਰੇ ਬੈਠਿਆਂ ਨੂੰ ਦਿਖੂਗਾ। ਇਹ ਗਰੰਟੀ ਆ ਮੇਰੀ। ਜੇ ਕੋਈ ਵੀ ਕੰਪਲੇਂਟ ਆ ਗਈ, ਮੈਨੂੰ ਫੋਨ ਕਰ ਲਿਓ ਤੁਸੀਂ।